ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਹਾਂਜੀ, ਅ, ਕੀ ਲੱਗਦਾ ਹੈ ਕਿ ਪਹਿਲਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਸੀ, ਹੁਣ ਆਮ ਦੁਕਾਨਦਾਰਾਂ ਨਾਲ ਜਿਹੜੀ ਸਰਕਾਰ ਆ ਧੱਕਾ ਕਰ ਰਹੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਬੇਨਤੀ ਕਰਨੀ ਚਾਹਾਂਗੇ ਸਰਕਾਰ ਨੂੰ ਵੀ ਜਿਹੜੇ ਉਹ ਦੁਕਾਨਾਂ ਨੇ, ਉਹ ਬਹੁਤ ਟਾਈਮ ਤੋਂ ਉਹਨਾਂ ਦੇ ਕੋਲ ਆ, ਮੇਰੇ ਹਿਸਾਬ ਨਾਲ ਲਗਭਗ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ, ਕਿਰਾਇਆ ਉਹ ਦੇ ਰਹੇ ਆ, ਤੇ ਉਹਨਾਂ ਨਾਲ ਇਹ ਧੱਕਾ ਨਾ ਕੀਤਾ ਜਾਵੇ ਕਿਉਂਕਿ ਉਹਨਾਂ ਦੇ ਪਰਿਵਾਰ ਭੁੱਖੇ ਮਰ ਜਾਣਗੇ। ਸਰਕਾਰ ਨੂੰ ਚਾਹੀਦਾ ਵੀ ਉਹ ਜਿਹੜੀਆਂ ਦੁਕਾਨਾਂ ਨੇ ਉਹਦਾ ਕੋਈ ਹੱਲ ਕਰਕੇ ਦੁਕਾਨਦਾਰਾਂ ਨੂੰ ਹੀ ਦੇ ਦੇਣ, ਉਹਦਾ ਮਤਲਬ ਉਹਨਾਂ ਦੀ ਦੁਕਾਨਾਂ ਢਾਈਆਂ ਨਾ ਜਾਣ।
ਹਾਂ, ਜੇ ਮੰਨ ਲਓ ਵੀ ਹੱਲ ਨਹੀਂ ਹੁੰਦਾ ਤੇ ਕੀ ਸੰਘਰਸ਼ ਅੱਗੇ ਹੋਵੇ?
ਫਿਰ ਅੱਗੇ ਜੀ ਦਾ ਜੋ ਕੋਰਟ ਦੇ ਥਰੂ ਰਸਤਾ ਹੋਊਗਾ, ਉਹ ਕੋਰਟ ਦੇ ਥਰੂ ਕਰਾਂਗੇ। ਕੋਈ ਧਰਨੇ ਦੀ ਜੋ ਇਹ ਗੱਲ ਕਹਿ ਰਹੇ, ਇੱਥੇ ਗੱਲ ਕੀਤੀ ਉਹਨਾਂ ਨੇ, ਕਹਿੰਦੇ ਅਸੀਂ ਧਰਨਾ ਵੀ ਲਾਵਾਂਗੇ, ਲੰਬੇ ਸਮੇਂ ਲਈ ਹੋਊਗਾ।
ਦੇਖੋ, ਆ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਦੁਕਾਨਾਂ, ਇਹ ਕੋਈ ਚਾਲੀ ਦੇ ਕਰੀਬ ਦੁਕਾਨਾਂ ਨੇ ਔਰ ਇਹ ਦੁਕਾਨਾਂ ਪਈਆਂ ਨੇ ਕੋਈ ਕਹਿ ਲਓ ਬਾਈ ਸਾਲ ਪਹਿਲਾਂ, ਉਦੋਂ ਵੀਹ ਸਾਲ ਜਾਂ ਕਹਿ ਲਓ ਪੱਚੀ ਸਾਲ ਪਹਿਲਾਂ ਇੱਥੇ ਖੋਖੇ ਸੀਗੇ ਤੇ ਪਿਛਲੇ ਪਾਸੇ ਕਚਹਿਰੀ ਹੁੰਦੀ ਸੀ। ਉਹ ਕਚਹਿਰੀ ਬਾਅਦ 'ਚ ਹਜੇ ਇੱਥੇ ਹੀ ਸੀ। ਜਦੋਂ ਡੀਸੀ ਦਫ਼ਤਰ ਇਹਨਾਂ ਨੇ ਸਾਰਿਆਂ ਨੇ, ਦੁਕਾਨਾਂ ਵਾਲਿਆਂ ਨੇ, ਜਿਨ੍ਹਾਂ ਦੇ ਪਹਿਲਾਂ ਖੋਖੇ ਸੀਗੇ, ਉਹਨਾਂ ਤੋਂ ਸੱਤਰ ਸੱਤਰ ਹਜ਼ਾਰ ਜਮ੍ਹਾਂ ਕਰਾਇਆ ਤੁਸੀਂ, ਸੱਤਰ ਸੱਤਰ ਹਜ਼ਾਰ ਰੁਪਇਆ ਇਹਨਾਂ ਤੋਂ, ਕਈਆਂ ਤੋਂ ਢਾਈ ਲੱਖ ਵੀ ਜਮ੍ਹਾਂ ਕਰਾ ਲਿਆ ਗਿਆ ਕਿ ਅਸੀਂ ਤੁਹਾਨੂੰ ਦੁਕਾਨਾਂ ਬਣਾ ਕੇ ਦਿੰਨੇ ਹਾਂ। ਦੁਕਾਨਾਂ ਬਣਾ ਦਿੱਤੀਆਂ ਗਈਆਂ। ਪੰਜ ਕੁ ਸਾਲ ਬਾਅਦ ਇੱਥੋਂ ਕਚਹਿਰੀ, ਜਿਹੜੀ ਪੁਰਾਣੀ ਕਚਹਿਰੀ ਸੀ, ਉਹ ਸਾਫ਼ ਹੋ ਗਈ, ਉਹ ਕਚਹਿਰੀ ਕਿਸੇ ਹੋਰ ਥਾਂ ਤੇ ਚਲੀ ਗਈ ਤੇ ਪਿੱਛੇ ਜਗ੍ਹਾ ਖਾਲੀ ਹੋ ਗਈ, ਜਿਹੜੀ ਕਿ ਆਟੋਮੈਟਿਕਲੀ ਉਹ ਗਲਾਡਾ ਕੋਲੇ ਚਲੀ ਗਈ ਹੋਊਗੀ ਜਾਂ ਜਿਹਦੇ ਕੋਲੇ ਵੀ ਉਹ ਪੀਡਬਲਯੂਡੀ ਕੋਲੇ ਹੈ। ਹੁਣ ਸਡਨਲੀ, ਇੱਕ ਵਾਰੀ ਪਹਿਲਾਂ ਵੀ ਹੋਇਆ ਸੀ ਅਕਾਲੀਆਂ ਵੇਲੇ ਜਦੋਂ ਹੀ ਕਚਹਿਰੀ ਗਈ ਸੀ, ਹੁਣ ਸਡਨਲੀ ਇਹਨਾਂ ਨੂੰ ਨੋਟਿਸ ਆਇਆ ਕਿ ਜੀ ਇਹ ਜਗ੍ਹਾ ਖਾਲੀ ਕਰ ਦਿਓ। ਅਠਾਰਾਂ ਤਰੀਕ ਨੂੰ ਨੋਟਿਸ ਆਇਆ, ਦੋ ਦਿਨ ਦਾ ਟਾਈਮ ਦਿੱਤਾ ਗਿਆ ਕਿ ਤੁਸੀਂ ਖਾਲੀ ਕਰ ਦਿਓ। ਇਹ ਇਸ ਜਗ੍ਹਾ ਤੇ ਪੰਜਾਹ ਸਾਲ ਤੋਂ ਬੈਠੇ ਨੇ ਔਰ ਪੰਜਾਹ ਸਾਲ ਵਾਲੀਆਂ ਕੀ ਫਾਰਮੈਲਿਟੀਆਂ ਨੇ, ਇਹ ਤੁਸੀਂ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ ਹੋ। ਹੁਣ ਆਪਾਂ ਇੱਕ ਗੱਲ ਸਿਰਫ, ਕਿਉਂਕਿ ਤਹਿਸੀਲਦਾਰ ਸਾਹਿਬ ਖੜੇ ਹੋਏ ਆ, ਇੱਕ ਗੱਲ ਇਹਨਾਂ ਤੋਂ ਪੁੱਛ ਲੈਂਦੇ ਆ ਕਿ ਇਹ ਖਾਲੀ ਕਿਉਂ ਕਰਾਇਆ ਜਾ ਰਿਹਾ ਹੈ ਤੇ ਇੱਥੇ ਕੀ ਕਰਨਾ ਹੈ ਔਰ ਕਿਹੜੇ ਰੂਲ ਦੇ ਤਹਿਤ ਪੰਜਾਹ ਸਾਲ ਤੋਂ ਬੈਠੇ ਹੋਏ ਲੋਕਾਂ ਤੋਂ ਔਰ ਬਾਈ ਸਾਲ ਪਹਿਲਾਂ ਜਿਨ੍ਹਾਂ ਤੋਂ ਸੱਤਰ ਸੱਤਰ ਹਜ਼ਾਰ ਤੇ ਕੁਛ ਤੋਂ ਢਾਈ ਢਾਈ ਲੱਖ ਰੁਪਈਆ ਲੈ ਕੇ ਬਣਾਈ ਗਈ ਹੈ, ਉਹਨਾਂ ਨੂੰ ਕਿਸ ਕਾਨੂੰਨ ਦੇ ਤਹਿਤ, ਕਿਸ ਕਾਰਨ ਇਹ ਨੋਟਿਸ ਆਇਆ ਤੇ ਕੀ ਕਰਨਾ ਹੈ ਤੇ ਉਹ ਪਲੀਜ਼ ਜ਼ਰਾ ਆਪਾਂ ਸੁਣ ਲਈਏ, ਫਿਰ ਮੈਂ ਅਗਲੀ ਗੱਲ ਕਰਨਾ।
ਜੀ ਜੀ। ਬੇਸਿਕਲੀ ਜਿਹੜੀ ਨਾ ਪਤਾ ਕੀਤਾ ਨਾ, ਇਹ ਨਾ ਪੁੱਡਾ ਦੇ ਅੰਡਰ ਆ ਗਈ।
ਹੁਣ ਇਹ ਨਹੀਂ ਪਤਾ ਵੀ ਪੁੱਡਾ ਦੇ ਅਸੀਂ ਨਕਸ਼ਾ ਬਣਾਉਂਦੇ ਆ ਸਾਰਾ, ਫਰਜ਼ ਵੀ ਕਢਾਉਂਦੇ ਆ ਵੀ ਐਕਚੁਅਲੀ ਅਸਲ ਦਾ ਮਾਲਕ ਕੌਣ ਹੈ। ਆਪਾਂ ਰੈਵਨਿਊ ਰਿਕਾਰਡ ਦੇਖ ਕੇ ਸਾਰੇ ਮਤਲਬ ਵੈਰੀਫਾਈ ਕਰਕੇ ਦੋ ਢਾਈ ਵਜੇ ਰਿਪੋਰਟ ਮੈਂ ਭੇਜ ਦਿੰਦੇ ਐਸਡੀਐਮ ਸਾਹਿਬ ਨੂੰ। ਉਸ ਤੋਂ ਬਾਅਦ ਜੋ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ, ਆਪਾਂ ਤੁਹਾਡੇ ਪੰਜ ਸੱਤ ਦਸ ਬੰਦੇ ਨਾਲ ਲਵਾਂਗੇ, ਲੈ ਕੇ ਉੱਥੇ ਸਿਟਿੰਗ ਕਰਾਵਾਂਗੇ ਤਾਂ ਕਿ ਅਸੀਂ ਤੁਹਾਨੂੰ ਸਾਰੀ ਗੱਲ ਦੱਸ ਸਕੀਏ ਮੌਕੇ ਤੇ ਆਹ ਕੁਛ ਹੋਣ ਡਿਆ ਜੀ, ਰਿਐਲਿਟੀ ਮੌਕੇ ਤੇ ਕੁਛ ਨਹੀਂ ਹੈਗੀ।
ਮੈਂ ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ
ਲਾ- ਲਾਗੇ ਆ ਕੇ ਦੇਖਦੇ ਸਵੇਰ ਦਾ ਹੀ।
ਸਰ, ਇੱਕ ਜਿੱਦਾਂ ਇੱਥੇ ਸੱਠ ਦੁਕਾਨਾਂ ਨੇ।
ਮਿੰਟ ਭਾਈ ਜੀ, ਇਹ- ਇੱਕ ਸੈਕਿੰਡ, ਮੈਂ ਇੱਕ ਸਵਾਲ ਪੁੱਛਣਾ। ਇਹ ਯ- ਇੱਕ ਮਿੰਟ।
ਚਲੋ ਉਹ ਤੇ ਆਪਾਂ ਹੁਣ ਦੇਖਦੇ ਆ ਨਾ, ਉਹਨਾਂ ਨੂੰ ਕੋਈ ਕੋਈ ਬਣਾ ਕੇ ਦਵਾਂਗੇ।
ਸਰ, ਇੱਕ ਗੱਲ ਪੁੱਛ ਸਕਦਾ ਹੈ?
ਜੀ ਸਰ,
ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ।
ਮੈਂ ਪੁੱਛ ਸਕਦਾ। ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਡਿਆ ਹਾਲ ਦੀ ਘੜੀ, ਆਹੀ ਘੜੀ ਧੱਕਾ ਹੀ ਹੋਣ ਡਿਆ।
ਦੱਸੋ ਕੀ ਕੀਤਾ? ਹਾਲ ਦੀ ਘੜੀ ਤੇ ਧੱਕਾ ਹੁੰਦਾ ਨਾ।
ਮੈਂ ਤੇ ਦੇਖ ਲਿਆ, ਮੈਂ ਤੇ ਬਹਿ ਕੇ ਅੱਧਾ ਘੰਟਾ ਘੰਟਾ ਸੁਣਿਆ ਸਾਰਿਆਂ ਦਾ ਧੱਕਾ।
ਹਾਂ।
ਤੁਸੀਂ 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 ਐਜ਼ ਏ ਆਫੀਸਰ ਇਹ ਧੱਕਾ ਹੋ ਰਿਹਾ ਇਸ ਗੱਲ ਨੂੰ ਮੰਨ ਰਹੇ ਹੋ?
ਮੰਨ ਰਿਹਾ।
ਇਸ ਧੱਕੇ ਤੋਂ ਇਹਨਾਂ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਤੁਸੀਂ ਆਪਣੇ ਪੱਧਰ ਤੇ ਕੀ ਕਰੋ?
ਅਸੀਂ ਉਹੀ ਤੇ ਕਰਾਂਗੇ ਨਾ, ਉਹਨਾਂ ਰੈਵਨਿਊ ਕਾਰਡ ਅਸੀਂ ਉਹਦਾ ਦੇਖਾਂਗੇ, ਦੇਖਣ ਤੋਂ ਬਾਅਦ ਅਸੀਂ ਕੋਈ ਨਾ ਕੋਈ ਸਿੱਟਾ ਕੱਢਾਂਗੇ।